ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਕਰ ਰਹੇ ਹਾਂ ਵਲੌਗ ਦੀ ਸ਼ੁਰੂਆਤ। ਬੜੀਆਂ ਵੀਡੀਓ ਕਰ ਲਈਆਂ ਆਪਾਂ ਇੱਧਰ ਦੀਆਂ ਉੱਧਰ ਦੀਆਂ ਗੱਲਾਂ ਅਤੇ ਸਿਆਣੀਆਂ ਸਿਆਣੀਆਂ ਗੱਲਾਂ, ਜਾਣੀ ਕਿ ਕਹਿ ਸਕਦੇ ਕਿ ਬੜੀਆਂ ਕੀਤੀਆਂ। ਅਤੇ ਹੁਣ ਆਪਣਾ ਇਰਾਦਾ ਵੀ ਆਪਾਂ ਕੁਝ ਕੁ ਵਲੌਗ ਕਰਨੇ ਆ, ਵਲੌਗ ਪਾਉਣੇ ਆ, ਦੇਖਦੇ ਹਾਂ ਵੀ ਕਿੱਦਾਂ ਦਾ ਰਿਸਪੋਂਸ ਤੁਸੀਂ ਦਿੰਦੇ ਆ ਅਤੇ ਤੁਹਾਨੂੰ ਘੁਮਾਉਂਦੇ ਆ। ਅਤੇ ਅੱਜ ਜਿਹੜਾ ਵਲੌਗ ਆ ਨਾ, ਇਹ ਵੀ ਵਲੌਗ ਤੁਸੀਂ ਮੇਰੇ ਖਿਆਲ 'ਚ ਕਦੇ ਦੇਖਿਆ ਨਹੀਂ ਹੋਣਾ। ਜੇ ਦੇਖਿਆ ਹੋਊਗਾ ਤਾਂ ਦੱਸਿਓ ਜ਼ਰੂਰ, ਠੀਕ ਹੈ ਜੀ। ਅਤੇ ਅੱਜ ਦੇ ਵਲੌਗ ਦੇ ਵਿੱਚ ਖਾਸ ਕੀ ਹੈਗਾ ਕਿ ਅੱਜ ਇੱਕ ਬੰਦਾ, ਯਾਨੀ ਕਿ ਮੈਂ, ਬੀਬੀਆਂ ਦੇ ਸੂਟ ਖਰੀਦਣ ਚੱਲਿਆ। ਅਤੇ ਵੈਸੇ ਮੈਨੂੰ ਤਾਂ ਸ਼ਰਮ ਜਿਹੀ ਵੀ ਆਉਂਦੀ ਆ, ਸੰਗ ਜਿਹੀ ਵੀ ਆਉਂਦੀ ਆ ਕਿ ਮੈਂ ਉੱਥੇ ਜਾ ਕੇ ਸੂਟ ਦੇਖੂੰਗਾ ਕਿੱਦਾਂ, ਕਿਉਂਕਿ ਖੁੱਲ੍ਹੀ ਮਾਰਕੀਟ ਆ, ਉੱਥੇ ਬਹੁਤ ਜ਼ਿਆਦਾ ਬੀਬੀਆਂ ਹੁੰਦੀਆਂ ਆ। ਅਤੇ ਇਸ ਕਰਕੇ ਥੋੜ੍ਹੀ ਜਿਹੀ ਸੰਗ ਸ਼ਰਮ ਵੀ ਆ ਰਹੀ ਆ ਵੀ ਕਿੱਦਾਂ ਜਾ ਕੇ ਉੱਥੇ ਮੈਂ ਸੂਟ ਮੰਗੂੰਗਾ ਉਹਨਾਂ ਕੋਲੋਂ, ਕਿਉਂਕਿ ਸਾਡੀ ਮੈਡਮ ਸਾਹਿਬਾ ਨੇ ਅਤੇ ਟਿਕਟੋਕ 'ਤੇ ਪਾਈ ਸੀ ਵੀਡੀਓ ਸੂਟਾਂ ਦੀ, ਉਹਦੇ ਵੱਲ ਦੇਖ ਕੇ ਕਈਆਂ ਬੀਬੀਆਂ ਨੇ ਔਡਰ ਕੀਤੇ ਵੀ ਸਾਨੂੰ ਵੀ ਮੰਗਵਾ ਕੇ ਦਿਓ। ਅਤੇ ਪਹਿਲਾਂ ਕੁਛ ਪਿਛਲੇ ਹਫ਼ਤੇ ਜਾ ਕੇ ਲੈ ਕੇ ਆਏ ਆ 3-4 ਸੂਟ, ਅਤੇ ਹੋਰ ਆ ਗਿਆ ਵੀ ਸਾਨੂੰ ਹੋਰ ਚਾਹੀਦੇ ਆ। ਅਤੇ ਹੁਣ ਮੈਨੂੰ ਆਪ ਉਹ ਕੰਮ 'ਤੇ ਚਲੇ ਗਈ ਆ, ਮੈਨੂੰ ਕਹਿੰਦੀ ਵੀ ਤੂੰ ਜਾ ਕੇ ਸੂਟ ਦੇਖ ਕੇ ਅਤੇ ਉੱਥੋਂ ਲੈ ਆਈ। ਅਤੇ ਹੁਣ ਮੈਂ ਜਾਊਂਗਾ ਉੱਥੇ ਜਾ ਕੇ ਸੂਟ ਦੇਖੂੰਗਾ ਕਿੱਦਾਂ ਮਿਲਦੇ ਆ ਕਿੱਦਾਂ ਨਹੀਂ ਮਿਲਦੇ। ਤਾਂ ਹੀ ਮੇਰਾ ਇਰਾਦਾ ਅੱਜ ਦਿਲ ਕੀਤਾ, ਮੈਂ ਕਿਹਾ ਅੱਜ ਮੈਂ ਵਲੋਗ ਸ਼ੂਟ ਕਰਨਾ ਆ ਅਤੇ ਬੀਬੀਆਂ ਨੂੰ ਵੀ ਪਤਾ ਲੱਗੇ ਇੱਕ ਬੰਦਾ ਸੂਟ ਲੈਣ ਚੱਲਿਆ ਉਹਨਾਂ ਵਾਸਤੇ। ਅਤੇ ਹੁਣ ਮੈਂ ਜਾ ਰਿਹਾ ਆ ਅਤੇ ਤੁਹਾਨੂੰ ਨਾਲੇ ਮਾਰਕੀਟ ਘੁਮਾਉਣਾ ਆ ਅਤੇ ਨਾਲੇ ਦਿਖਾਲਦੇ ਆ ਤੁਹਾਨੂੰ। ਅੱਜ ਮੈਂ ਦਿਖਾਊਂਗਾ ਤੁਹਾਨੂੰ ਬੀਬੀਆਂ ਦੇ ਸੂਟ। ਵੈਸੇ ਬੜਾ ਔਖਾ ਕੰਮ ਆ, ਜੇ ਬਣ ਗਿਆ ਵਲੋਗ ਤਾਂ ਦੇਖਦੇ ਰਹੋ ਸਾਰਾ ਹੁਣ। ਅਤੇ ਤੁਸੀਂ ਦੇਖ ਸਕਦੇ ਆ ਆਪਾਂ ਹੋ ਗਏ ਆ ਤਿਆਰ, ਰੈਡੀ, ਲਾ ਲਿਆ ਜੁਗਾੜ। ਆਹ ਦੇਖ ਸਕਦੇ ਆ, ਇੱਥੇ ਆਪਾਂ ਕਰ ਲੈਣਾ ਇਹਨੂੰ ਹੁਣ ਕੈਮਰੇ ਨੂੰ ਫਿੱਟ। ਅਤੇ ਉੱਦਾਂ ਦਾ ਹੱਥ ਫੜ ਕੇ ਤਾਂ ਬੜਾ ਔਖਾ ਜਿਹਾ ਲੱਗਣਾ। ਹੁਣ ਇਹਦਾ ਨਾਲੇ ਗੱਲਾਂ ਬਾਤਾਂ ਹੋ ਜਾਣਗੀਆਂ ਅਤੇ ਨਾਲੇ ਤੁਹਾਨੂੰ ਦਿਖਾ ਦਿਆਂਗੇ ਸਾਰੀ ਮਾਰਕੀਟ ਘੁਮਾ ਕੇ, ਠੀਕ ਹੈ ਜੀ। ਅਤੇ ਕਰੋ ਫਿਰ ਅੱਜ ਇੰਜੋਏ। ਅੱਜ ਮੌਸਮ ਬੜਾ ਬੇਈਮਾਨ ਹੈ, ਅੱਜ ਮੌਸਮ ਖਰਾਬ ਆ, ਪਤਾ ਨਹੀਂ ਮਾਰਕੀਟ ਦੇ ਵਿੱਚ ਕੀ ਹੋਣਾ ਆ ਕੀ ਨਹੀਂ ਹੋਣਾ, ਅਤੇ ਮੁਸ਼ਕਲ ਹੀ ਲੱਗਦਾ ਆ। ਬਾਕੀ ਪਹੁੰਚਦੇ ਆ ਅਤੇ ਪਹੁੰਚ ਕੇ ਤੁਹਾਡੇ ਨਾਲ ਫਿਰ ਤੁਹਾਨੂੰ ਦਿਖਾਲਦੇ ਆ ਇਹ ਉੱਥੇ ਦਾ ਕੀ ਮਾਹੌਲ ਆ। ਸਹੀ ਹੈ ਜੀ। ਉਹ ਲੱਗੀ ਹੋ ਜੀ ਮਾਰਕੀਟ, ਦੇਖ ਸਕਦੇ ਆ ਤੁਸੀਂ।
ਨਹੀਂ ਦੱਸਿਆ।
Që e bojnë çadrën kështu për.
ਹਾਂਜੀ ਭਾਜੀ, ਕਿੱਦਾਂ ਜੀ? ਤੇ ਭਾਜੀ ਪਿਛਲੇ ਹਫ਼ਤੇ ਲੈ ਕੇ ਗਏ ਸੀਗੇ ਸੂਟ ਤੁਹਾਡੇ ਕੋਲ, ਉਹ ਅੱਜ ਹੈ ਨਹੀਂ?
ਕਿਹੜਾ ਖਤਮ ਹੋ ਗਏ ਨੇ ਭਾਈ ਨਾ, ਸਿਰਫ ਇਹੀ ਰਹਿ ਗਿਆ ਜੀ।
ਸ਼ਨੀਲ ਦੇ ਸੀਗੇ। ਮੈਂ ਵੀਡੀਓ ਤਾਂ ਬਣਾਉਣਾ ਪਰ ਬੀਬੀਆਂ ਨੇ ਸੁਨੇਹਾ ਦਿੱਤਾ
ਕੋਈ ਮਸਲਾ ਨਹੀਂ, ਸਿਰਫ ਇਹੀ ਕਲਰ ਰਹਿ ਗਿਆ ਜੇ।
ਤੇ ਕਹਿੰਦੇ ਲੈ ਕੇ ਆਇਓ, ਤੇ
ਹਾਂ, ਉਹ ਖਤਮ ਹੋ ਗਏ ਨੇ, ਹੁਣ ਨਹੀਂ ਆਣੇ।
ਆਉਣੇ ਨਹੀਂ ਹੁਣ,
ਹਾਂ, ਬਸ ਹੁਣ ਇਹੀ ਕਲਰ ਰਹਿ ਗਿਆ ਜੀ, ਇੱਕ ਹੀ ਕਲਰ ਰਹਿ ਗਿਆ, ਖਤਮ ਹੋ ਗਿਆ।
ਸਿਰਫ ਇੱਕ ਕਲਰ ਹੀ ਆ। ਇਹ ਕਿੰਨਾ ਕੁ ਹੋਊਗਾ? ਪਰ ਇਹ ਨਹੀਂ ਚਾਹੀਦਾ, ਡਿਜ਼ਾਈਨ ਹੋ ਰਿਹਾ ਇਹ।
ਨਹੀਂ, ਉਹ ਖਤਮ ਹੋ ਗਏ ਨੇ, ਉਹ ਨਹੀਂ ਹੋਣਾ।
ਸਹੀ ਹੈ। ਮੈਂ ਕਿਹਾ ਉਹਨਾਂ ਨੇ ਕਹਿਣਾ ਤੂੰ ਲੈ ਕੇ ਨਹੀਂ ਆਇਆ।
ਹਾਂ, ਉਹ ਕੋਈ ਗੱਲ ਨਹੀਂ। ਨਹੀਂ, ਫੋਨ ਕਰਕੇ ਪੁੱਛ ਲਓ, ਅਗਰ ਇਹ ਡਿਜ਼ਾਈਨ ਚਾਹੀਦਾ ਤਾਂ ਇਹੀ ਬਸ ਪਿਆ ਜੇ, ਇਹ ਵੀ ਮੁੱਕ ਗਿਆ ਤੇ ਮੁੱਕ ਗਿਆ।
ਨਹੀਂ ਹੁਣ ਕੰਮ 'ਤੇ ਆ ਬੀਬੀਆਂ, ਕੰਮ 'ਤੇ ਆ, ਉਹ ਕੰਮ 'ਤੇ ਆ, ਤਾਂ ਹੀ ਮੈਨੂੰ ਆਉਣਾ ਪਿਆ, ਨਹੀਂ ਤਾਂ ਮੈਂ ਆਪ ਹੀ ਆ ਜਾਣਾ ਸੀਗਾ।
ਆ ਸਹੀ।
ਤੇ ਮੈਂ ਕਿਹਾ ਚੱਲ ਪੁੱਛ ਆਉਣਾ ਆ।
ਨਹੀਂ ਨਹੀਂ, ਨਵੇਂ ਨਹੀਂ ਹੋਣਾ, ਅਗਲੇ ਸੀਜ਼ਨ ਆਉਂਦੇ ਹੁਣ।
ਤੇ ਹੁਣ ਨਵੇਂ ਕਦੋਂ ਆਉਣੇ ਆ? ਨਹੀਂ ਹੁਣ ਅਗਲੇ ਸੀਜ਼ਨ ਵਾਲੇ, ਗਰਮੀ ਵਾਲੇ ਨਹੀਂ, ਇਸ ਗਰਮੀਆਂ ਦੇ ਨਵੇਂ ਡਿਜ਼ਾਈਨ ਕਦੋਂ ਆਉਣੇ?
ਉਹ ਹੁਣ ਹੋਰ 2 ਹਫ਼ਤੇ ਤੱਕ ਆਉਂਦੇ।
2 ਹਫ਼ਤੇ ਤੱਕ।
ਹਾਂਜੀ।
ਹਾਂ, ਅਗਲੇ ਹਫ਼ਤੇ ਆ ਜਾਣਗੇ।
ਨਹੀਂ, ਅਗਲੇ ਹਫ਼ਤੇ ਮੈਂ ਕਿਹਾ 2 ਹਫ਼ਤੇ ਘੱਟ ਤੋਂ ਘੱਟ ਲੱਗਣ ਦੇ ਨਾ, ਅਜੇ ਮੌਸਮ ਚੇਂਜ ਹੋਣ ਡਿਆ ਤੇ ਮੈਗਜ਼ੀਨਾਂ ਮਾਲ ਉਹ ਹਿਸਾਬ ਦਾ ਨਹੀਂ ਹੈ ਨਾ, ਜੋ ਨਵੇਂ ਆਉਂਦੇ ਇਨਸ਼ਾਅੱਲਾ ਇੱਥੇ ਹੀ ਆਣੇ ਨੇ ਉਧਰ।
ਸਹੀ ਸਹੀ ਹੈ, ਸਹੀ ਹੈ, ਸਹੀ ਹੈ। ਉਹ ਬਹੁਤ ਜ਼ਿਆਦਾ ਡਿਮਾਂਡ 'ਤੇ ਸੀ।
ਆਹ
ਅਸੀਂ ਵੀਡੀਓ ਪਾਈਆਂ ਸੀਗੀਆਂ, ਉਹਦਾ ਕਰਕੇ ਸਾਡੇ ਤੋਂ ਮੰਗੇ ਕਾਫੀ, ਤੇ ਅਸੀਂ ਕਿਹਾ ਚਲੋ ਭੇਜ ਦਿੰਦੇ ਜਿਹੜੇ ਜਿਹੜੇ ਮੰਗਦੇ ਆ।
ਅੱਛਾ ਅੱਛਾ। ਨਹੀਂ ਨਹੀਂ, ਆਂਦੇ ਆਂਦੇ ਸਹੀ, ਲੇਕਿਨ ਇਹ ਥੋੜਾ ਟਾਈਮ ਲੱਗਣਾ ਜੇ।
ਸਹੀ ਹੈ, ਸਹੀ ਹੈ। ਚਲੋ ਕੋਈ ਗੱਲ ਨਹੀਂ ਜੀ, ਓਕੇ ਜੀ।
Ma no, non
ਇੱਕ ਤਾਂ ਮੀਂਹ ਪੈ ਰਿਹਾ ਆ, ਮੀਂਹ ਦਾ ਕਰਕੇ ਰਸ਼ ਵੀ ਘੱਟ ਆ ਤੇ ਮਾਰਕੀਟਾਂ ਵੀ ਘੱਟ ਆ, ਨਹੀਂ ਤਾਂ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ।
15 più 10, 25.
ਅੱਜ ਤਾਂ ਹੈ ਹੀ ਟਾਵਾਂ ਟਾਵਾਂ ਗਾਹਕ ਆ। ਅੱਜ ਤਾਂ ਜਦੋਂ ਮੌਸਮ ਖਰਾਬ ਹੁੰਦਾ ਆ ਤੇ ਮਾਰਕੀਟਾਂ ਵਾਲਿਆਂ ਦਾ ਵੀ ਨੁਕਸਾਨ ਹੋ ਜਾਂਦਾ ਵਿਚਾਰਿਆਂ ਦਾ, ਇਹਨਾਂ ਦੀ ਵੀ ਸੇਲ 'ਤੇ ਫਰਕ ਪੈ ਜਾਂਦਾ, ਖਰਚਾ ਉਨਾ ਹੀ ਚੜ੍ਹ ਜਾਣਾ ਹੁੰਦਾ ਪਰ ਸੇਲ ਘੱਟ ਜਾਂਦੀ। ਆਪਾਂ ਆਪਣੇ ਕੈਮਰਿਆਂ ਦੇ ਅਕੋਰਡਿੰਗ ਜਾਂ ਵੀਡੀਓ ਦੇ ਮੁਤਾਬਿਕ ਕੋਈ ਐਕਸੈਸਰੀ ਦੇਖ ਲੈਂਦੇ ਹਾਂ ਕੰਮ ਦੀ, ਪਰ ਲੱਭਦੀ ਨਹੀਂ ਹੁੰਦੀ। ਤੇ ਮੌਸਮ ਖਰਾਬ ਆ, ਇਸ ਕਰਕੇ ਆਪਾਂ ਵੀ ਜ਼ਿਆਦਾ ਟਾਈਮ ਹੁਣ ਨਹੀਂ ਲਾਉਣਾ ਹੈਗਾ ਤੇ ਮੁੜਦੇ ਹਾਂ ਘਰ ਵੱਲ ਨੂੰ। ਅੱਜ ਬਹੁਤ ਘੱਟ ਆ ਮਾਰਕੀਟ।
ਸੋ ਅੱਜ ਦਾ ਦਿਨ ਤਾਂ ਬੇਕਾਰ ਹੀ ਗਿਆ, ਤੇ ਜੇ ਬਣ ਜਾਂਦੀ ਗੱਲ ਤਾਂ ਚਲੋ ਵਧੀਆ ਸੀਗਾ। ਹੁਣ ਸੁਨੇਹਾ ਦਿੱਤਾ ਸੀਗਾ ਤੇ ਚਲੋ ਪੂਰਾ ਹੋ ਜਾਂਦਾ ਤਾਂ ਵਧੀਆ ਸੀ। ਹੁਣ ਵਾਪਸ ਚੱਲਦੇ ਹਾਂ ਤੇ ਹੁਣ ਲੈਣਾ ਨਿਆਣਿਆਂ ਦਾ ਥੋੜ੍ਹਾ ਜਿਹਾ ਖਾਣ ਨੂੰ ਸਮਾਨ, ਤੇ ਉਹ ਮਾਰਕੀਟ ਚੱਲਦੇ ਹਾਂ। ਸੋ ਪਹਿਲਾਂ ਆਪਣਾ ਚਸਕਾ ਪੂਰਾ ਕਰੋ ਕਫੇ ਵਾਲਾ, ਬਾਕੀ ਦਾ ਕੰਮ ਬਾਅਦ 'ਚ। ਮਾਰਕੀਟ ਦੇ ਬਾਹਰ ਹੀ ਆ ਮੈਂ। ਮੈਂ ਕਿਹਾ DPU ਦੇ ਵਿੱਚੋਂ ਸਮਾਨ ਲੈ ਲਈਏ, ਤੇ ਅੰਦਰ ਵੀਡੀਓ ਨਹੀਂ ਬਣਾਈ ਕਿਉਂਕਿ ਅੰਦਰ ਕਰਦੇ ਸੀਗੇ ਸਮਾਨ ਸਮੂਨ ਜਿਹਾ ਟਿਕਾਉਂਦੇ ਸੀਗੇ, ਤੇ ਇੱਦਾਂ ਮੈਂ ਕਿਹਾ ਵਧੀਆ ਨਹੀਂ ਲੱਗਦਾ ਮਾਰਕੀਟ ਦੇ ਅੰਦਰ ਖਲਾਰਾ ਜਿਹਾ ਪਿਆ ਸੀਗਾ, ਮੈਂ ਇਸ ਕਰਕੇ ਵੀਡੀਓ ਨਹੀਂ ਬਣਾਈ। ਤੇ ਅਗਲਿਆਂ ਦੀ ਮਾਰਕੀਟ ਦਾ ਹੁੰਦਾ ਵਾ, ਤੇ ਉਹ ਵੀ ਕਹਿਣ ਲੱਗਾ ਮੁੰਡਾ ਅੰਦਰ ਸੀਗਾ, ਕਹਿੰਦਾ ਵੀ ਪਰਪਚੇਰਿਆ ਵੀ ਨਾ ਬਣਾਈ, ਉਹ ਸਮਾਨ ਸਮੂਨ ਅਜੇ ਟਿਕਾਉਂਦੇ ਸੀਗੇ, ਸਵੇਰੇ ਸਵੇਰੇ ਹੀ ਆ ਨਾ, ਤੇ ਉਹ ਫਿਰ ਇੱਦਾਂ ਮਾਰਕੀਟ ਦੀ ਅਗਲਿਆਂ ਦੀ ਰੈਪੂਟੇਸ਼ਨ ਦਾ ਸਵਾਲ ਹੁੰਦਾ, ਇਸ ਕਰਕੇ ਆਪਾਂ ਨਹੀਂ ਬਣਾਈ। ਤੇ ਸਮਾਨ ਥੋੜ੍ਹਾ ਜਿਹਾ ਸੀਗਾ ਬੱਚਿਆਂ ਦੇ, ਚੌਕਸ ਵਗੈਰਾ ਸੀਗੇ, ਉਹ ਪਏ ਆ ਪਿੱਛੇ ਉਹਦੇ 3-4 ਪੈਕਟ ਲੈ ਆਂਦੇ ਆ। ਇਹ ਇੱਕ ਇਹਨਾਂ ਬਿਨਾਂ ਦੁੱਧ ਵੀ ਨਹੀਂ ਲੰਘਦਾ ਨਿਆਣਿਆਂ ਦੇ। ਤੇ ਅੰਦਰ ਮਸ਼ੀਨ ਲੱਗੀ ਸੀ ਤੇ ਕਫੇ ਦਾ ਚਸਕਾ ਉੱਠ ਗਿਆ, ਮੈਂ ਕਿਹਾ ਚਲੋ ਕਫੇ ਪੀਂਦੇ ਆ। ਤੇ ਵੀਡੀਓ ਦਾ ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਆ, ਇਸ ਕਰਕੇ ਵੀਡੀਓ ਬਾਹਲੀ ਕਲੀਅਰ ਨਹੀਂ ਬਣ ਰਹੀ ਹੈਗੀ, ਤੇ ਬਾਕੀ ਐਡਜਸਟ ਕਰਿਓ ਤੁਸੀਂ। ਵੈਸੇ ਵੀ ਸਾਡੀਆਂ ਸ਼ਕਲਾਂ ਇੱਦਾਂ ਦੀਆਂ ਹੀ ਆ, ਕਲੀਅਰ ਬਣਨੀ ਵੀ ਕਿੰਨੀ ਕੁ ਆ, ਭਾਵੇਂ ਸਾਰੇ ਫਿਲਟਰ ਲਾ ਦਈਏ ਤਾਂ ਵੀ ਨਹੀਂ ਕੰਮ ਆਉਂਦੇ, ਪਰ ਇੱਥੇ ਫਿਲਟਰ ਨਹੀਂ ਲੱਗਦਾ ਇੱਦਾਂ ਕੋਈ ਵੀ, ਤੇ ਇਹ ਸਿਰ ਓਰੀਜਨਲ ਹੀ ਦਿਖਾਲਦਾ ਆ। ਤਾਂ ਹੀ ਮੈਂ ਵੀਡੀਓ ਵੀ ਇੱਕ ਪਹਿਲਾਂ ਬਣਾਈ ਸੀਗੀ ਇਹਨੂੰ ਵੇਚਣ ਵਾਸਤੇ, ਪਰ ਹੁਣ ਆਪਾਂ ਯੂਜ਼ ਕਰ ਰਹੇ ਇਹਨੂੰ। ਮੈਂ ਕਿਹਾ ਚਲੋ ਯੂਜ਼ ਕਰ ਲੈਂਦੇ ਹਾਂ, ਨਹੀਂ ਵਿਕਿਆ ਤਾਂ ਪੈਸੇ ਖਰਚੇ ਆ, ਤੇ ਕਾਹਤੋਂ ਇਹ ਬਿਨਾਂ ਵਜ੍ਹਾ ਸਿੱਟਣਾ। ਤੇ ਜੇ ਕਿਸੇ ਨੇ ਲੈਣਾ ਹੋਊਗਾ ਤਾਂ ਦੇਖ ਲੂਗਾ, ਕਰ ਦੂਗਾ। ਪਰ ਵੀਡੀਓ ਬਹੁਤ ਵਧੀਆ ਬਣਦੀ ਇਹਦੇ ਵਿੱਚ, ਇਹਦਾ ਨਜ਼ਾਰਾ ਬਹੁਤ ਆ। ਆਹ ਦੇਖੋ ਮੇਰੇ ਇੱਥੇ ਲੱਗਾ ਹੋਇਆ ਵਾ ਜੁਗਾੜ ਜਿਹਾ, ਇਹਦੇ 'ਤੇ ਫਿੱਟ ਕਰਕੇ ਤੇ ਮੈਂ ਲੈ ਗਿਆ ਸੀਗਾ। ਤੇ ਮਾਰਕੀਟ 'ਚ ਆਰਾਮ ਨਾਲ ਘੁੰਮੀ ਜਾਓ, ਲੱਗਾ ਤੁਹਾਡੇ ਲੋਕੀ ਵੀ ਦੇਖਦੇ ਵੀ ਇਹ ਕੀ ਲਾਈ ਫਿਰਦਾ। ਉਹ ਮੈਂ ਇੱਕ ਚੀਨੀ ਦੇ ਲੱਗਾ ਦੇਖਣ ਤੋਂ ਭੱਜ ਕੇ ਆਇਆ, ਕਹਿੰਦਾ ਹੁਣ ਪਤਾ ਨਹੀਂ ਕਾਹਤੋਂ ਵੀਡੀਓ ਬਣਾਈ ਜਾਂਦਾ। ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਲਾਈਟ ਚਾਹੀਦੀ ਆ, ਮੈਂ ਲਾਈਟ ਦੇਖਦਾ ਸੀਗਾ। ਉਹਦਾ ਦਿਲ ਹੀ ਵਿਚਾਰੇ ਦਾ ਘੱਟ ਗਿਆ, ਕਹਿੰਦਾ ਪਤਾ ਨਹੀਂ ਕੀ ਕਰਨਾ ਇਹਨੇ ਵੀਡੀਓ ਬਣਾ ਕੇ।
ਤੇ ਕਾਫੀ ਪੀ ਲਈ ਆ ਆਪਾਂ, ਬੈਟਰੀ ਚਾਰਜ ਕਰ ਲਈ ਆ ਤੇ ਹੁਣ ਜਾਂਦੇ ਆ ਘਰ ਨੂੰ। ਤੇ ਆਪਾਂ ਬਣਾਉਣੇ ਹੁਣ ਵਲੌਗ ਹੀ ਆ। ਵਲੌਗਾਂ ਦੇ ਵਿੱਚ ਵੀ ਸਾਡਿਆਂ ਦੇ ਵਿੱਚ ਨਾ ਤੁਹਾਨੂੰ ਕੁਛ ਨਾ ਕੁਛ ਇਨਫੋਰਮੇਸ਼ਨ ਦਿੱਤੀ ਜਾਊਗੀ, ਸਹੀ ਹੈ ਜੀ, ਤੇ ਕੋਈ ਨਾ ਕੋਈ ਮਤਲਬ ਤਾਂ ਜ਼ਰੂਰ ਹੋਊਗਾ। ਤੇ ਅੱਜ ਚਲੋ ਮੈਂ ਉੱਦਾਂ ਹੀ ਬਣਾ ਲਿਆ ਤੇ ਕੋਸ਼ਿਸ਼ ਕਰਾਂਗੇ ਸੋਹਣੇ ਸੋਹਣੇ ਵਲੌਗ ਬਣਾਉਣ ਦੀ। ਤੇ ਪਹੁੰਚਦੇ ਹਾਂ ਘਰੇ ਤੇ ਕਰਦੇ ਹਾਂ ਅੱਗੇ ਦੀ ਗੱਲਬਾਤ। ਸੋ ਆ ਗਏ ਆਪਾਂ ਘਰ ਤੇ ਮੈਂ ਕਿਹਾ ਦੱਸ ਦਈਏ ਵੀ ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰ ਦੇਣਾ, ਤੇ ਹੋ ਸਕਿਆ ਤਾਂ ਨੈਕਸਟ ਵਲੌਗਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜਿਹੜੇ ਮੁੰਡੇ ਡੋਂਕੀ ਲਾ ਕੇ ਆਏ ਆ, ਤੇ ਇੱਕ ਪੰਜਾਬੀ ਸਿੰਗਰ ਵੀ ਡੋਂਕੀ ਲਾ ਕੇ ਇੱਥੇ ਆਇਆ। ਉਹਦੇ ਨਾਲ ਆਪਣਾ ਟਾਈਮ ਨਹੀਂ ਰਲ ਰਿਹਾ, ਤੇ ਜਿੱਦਣ ਟਾਈਮ ਫਿਕਸ ਹੋ ਗਿਆ ਤੇ ਉਹਦੇ ਨਾਲ ਆਪਾਂ ਗੱਲਬਾਤ ਕਰਨੀ ਆ, ਵਲੌਗ ਬਣਾਵਾਂਗੇ, ਤੁਹਾਨੂੰ ਵੀ ਸੁਣਾਵਾਂਗੇ ਵੀ ਐਡੀ ਕੀ ਜ਼ਰੂਰਤ ਪੈ ਗਈ ਇੱਕ ਸਿੰਗਰ ਨੂੰ ਡੋਂਕੀ ਲਾ ਕੇ ਆਉਣ ਦੀ। ਠੀਕ ਹੈ ਜੀ, ਤੇ ਆਪਾਂ ਫਿਰ ਕਰਾਂਗੇ ਗੱਲਬਾਤ ਉਹਦੇ ਨਾਲ ਸਾਰੀ ਬਹਿ ਕੇ। ਵੈਸੇ ਗੱਲਬਾਤ ਹੋਈ ਸੀਗੀ ਤੇ ਪੈਸੇ ਵੀ ਕਾਫੀ ਲਾ ਕੇ ਆਇਆ, ਤਕਰੀਬਨ 20-25 ਲੱਖ ਰੁਪਈਆ ਲਾ ਕੇ ਇੱਥੇ ਪਹੁੰਚਿਆ ਬੰਦਾ ਡੋਂਕੀ ਲਾ ਕੇ, ਉਹ ਵੀ ਇੱਕ ਪੰਜਾਬੀ ਸਿੰਗਰ। ਤੇ ਆਪਾਂ ਜਲਦੀ ਹੀ ਜਿੱਦਣ ਉਹਦੇ ਨਾਲ ਮੀਟਿੰਗ ਆਪਣੀ ਫਿਕਸ ਹੋ ਗਈ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਨੀ ਆ, ਤਾਂ ਸਾਰਾ ਵਲੌਗ ਤੁਹਾਡੇ ਨਾਲ ਸਾਂਝਾ ਕਰਨਾ, ਸਹੀ ਹੈ ਜੀ। ਤੇ ਮਿਲਾਂਗੇ ਆਪਾਂ ਹੁਣ ਨੈਕਸਟ ਵਲੌਗ ਦੇ ਵਿੱਚ।